ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਹੋਪ ਸੋ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ ਛੇ ਵੱਜਣ ਵਾਲੇ, ਦਸ ਕੁ ਮਿੰਟਾਂ ਨੇ ਛੇ ਵੱਜਣ ਵਿੱਚ। ਤੇ ਚਾਹ ਵਗੈਰਾ ਚਾਹ ਵਗੈਰਾ ਪੀ ਲਈ ਅਸੀਂ। ਆ ਥੋੜ੍ਹਾ ਜਲਦੀ ਉੱਠ ਖੜੀ ਸੀ, ਜਲਦੀ ਪੀ ਲਈ ਚਾਹ। ਸਪਰੇਅ ਕਰਨੀ ਆ, ਦਵਿੰਦਰ ਮੈਨੂੰ ਜਲਦੀ ਉਠਾਉਣ ਲੱਗ ਗਏ, ਉੱਠ ਜਾ ਉੱਠ ਜਾ ਉੱਠ ਜਾ। ਤੇ ਮੈਂ ਕਿਹਾ ਚਲੋ ਉੱਠ ਕੇ ਤਾਂ ਕੀ ਕਰਨਾ, ਕੰਮ ਤਾਂ ਉਨੇ ਵਜੇ ਸ਼ੁਰੂ ਹੋਣਗੇ। ਕਹਿੰਦੇ ਨਹੀਂ ਉੱਠ ਜਾ। ਚਲੋ ਮੈਂ ਕਿਹਾ ਚਲੋ ਉੱਠ ਜਾਂਦੀ ਹਾਂ, ਮੈਂ ਤਾਂ ਜਲਦੀ ਉੱਠ ਖੜੀ ਅੱਜ, ਚਾਹ ਵਗੈਰਾ ਪੀ ਲਈ। ਤੇ ਅੱਜ ਬਣਾਉਣੀ ਹੁਣ ਮੈਂ ਚਟਨੀ, ਕਿਉਂਕਿ ਸਪਰੇਅ ਵਾਲੇ ਹੋਣਗੇ, ਇੱਕ ਟਾਈਮ ਚਟਨੀ ਨਾਲ ਰੋਟੀ ਖਾਂਦੇ ਨੇ, ਸਵੇਰੇ ਖਾ ਲੈਣ ਚਾਹੇ ਦੁਪਹਿਰੇ ਖਾ ਲੈਣ, ਇੱਕ ਟਾਈਮ ਸਬਜ਼ੀ ਨਾਲ। ਤੇ ਸਬਜ਼ੀ ਵੀ ਹੁਣੀ ਬਣਾਉ, ਸਬਜ਼ੀ ਬਣਾਉ ਕੱਦੂ। ਕੱਦੂ ਬਾੜੀ 'ਚੋਂ ਤੋੜ ਕੇ ਲੈ ਕੇ ਆਉਂਦੀ ਹਾਂ ਤਾਜ਼ਾ। ਕੱਲ੍ਹ ਮੈਂ ਸ਼ਾਮ ਨੂੰ ਦੇਖਿਆ ਸੀ, ਫਿਰ ਮੈਂ ਕਿਹਾ ਚਲੋ ਸਵੇਰੇ ਬਣਾਉਣਾ, ਉਹ ਸਵੇਰੇ ਤੋੜ ਲਾਂਗੇ। ਤੇ ਚਟਨੀ ਬਣਾ ਕੇ ਰੱਖਦਾ। ਚਟਨੀ ਲਈ ਮੈਨੂੰ ਪੁਦੀਨਾ ਚਾਹੀਦਾ ਸੀ, ਫਿਰ ਹੁਣ ਤੱਕ ਹਨੇਰਾ ਸੀਗਾ, ਨਹੀਂ ਹੁਣ ਨੂੰ ਮੈਂ ਚਟਨੀ ਬਣਾ ਕੇ ਰੱਖ ਦਿੰਦੀ। ਪਿਆਜ਼ ਤਾਂ ਮੇਰੇ ਕੋਲ ਛਿੱਲੇ ਪਏ ਨੇ, ਫਿਰ ਮੈਂ ਕਿਹਾ ਚਲ ਹਨੇਰਾ ਦਿਨ ਚੜ੍ਹਨ ਦੋ, ਫਿਰ ਮੈਂ ਪੁਦੀਨਾ ਲੈ ਕੇ ਆਊਂ ਤੋੜ ਕੇ। ਕਈ ਵਾਰ ਐਂ ਹੁੰਦਾ ਨਾ ਕੋਈ ਕੀੜਾ ਕੂੜਾ ਲੜ ਜਾਂਦਾ, ਮੈਂ ਕਾਹਨੂੰ ਕਾਹਲ ਕਰਨੀ ਆ। ਤੇ ਹੁਣ ਦਿਨ ਚੜ੍ਹ ਰਿਹਾ ਹਲੇ, ਚਿੱਟਾ ਦਿਨ ਤਾਂ ਹੋਇਆ ਨੀਗਾ। ਤੇ ਮੈਂ ਕਿਹਾ ਚਲ ਹੁਣ ਥੋੜ੍ਹਾ ਜਿਹਾ ਹੋਰ ਦਿਨ ਚੜ੍ਹ ਲਾਂ, ਮੈਂ ਪੁਦੀਨਾ ਤੋੜਦੀ, ਫਿਰ ਚਟਨੀ ਬਣਾਉਂਗੀ। ਐਨੇ ਮੈਂ ਕੱਦੂ ਤੋੜ ਲਾਂ, ਕੱਦੂ ਤੋੜ ਕੇ ਕੱਟ ਲਾਂ, ਸਬਜ਼ੀ ਤਿਆਰੀ ਕਰ ਲਾਂ। ਫਿਰ ਜਿਵੇਂ ਕਹਿਣਗੇ ਹੁਣ ਚਟਨੀ ਨਾਲ ਖਾਣੀ ਆ ਕਿ ਦੁਪਹਿਰੇ ਸਬਜ਼ੀ ਨਾਲ ਜਾਊ ਰੋਟੀ, ਪਤਾ ਨਹੀਂ ਕਿਵੇਂ ਕੁਛ ਹੋਊਗਾ। ਤੇ ਦੋਨੋਂ ਚੀਜ਼ਾਂ ਮੈਂ ਬਣਾ ਕੇ ਰੱਖ ਦਿੰਦੀ ਹਾਂ। ਤੇ ਮੇਰਾ ਬ੍ਰੇਕਫਾਸਟ ਰਾਤ ਮੈਂ ਕੁਛ ਡਿਸਾਈਡ ਨਹੀਂ ਕੀਤਾ ਹੈਗਾ, ਪਰ ਬ੍ਰੈਡ ਪਏ ਨੇ, ਫਿਰ ਐਕਸਪਾਇਰੀ ਡੇਟ ਨੇੜੇ ਆ ਜਾਊਗੀ, ਬ੍ਰੈਡ ਕੰਜ਼ਿਊਮ ਕਰ ਲਈਏ ਤੇ ਉਹ ਸੈਂਡਵਿਚ ਬਣਾ ਲੂੰਗੀ। ਅਜਾ ਕੁਛ ਚੱਲ ਰਿਹਾ। ਫੁੱਲੀ ਮਸ਼ੀਨ 'ਚ ਪਾ ਕੇ ਆਈ ਕੱਪੜੇ, ਉਹ ਵੀ ਮੈਂ ਰਾਤ ਲੋਡ ਨਹੀਂ ਕਰੇ ਹੈਗੇ। ਕੱਲ੍ਹ ਮੈਂ ਬਹੁਤ ਥੱਕ ਗਈ ਸੀ, ਇੰਨਾ ਜ਼ਿਆਦਾ ਥਕਾਵਟ ਹੋ ਗਈ ਸੀ ਕੱਲ੍ਹ, ਮੇਰੀ ਬੱਸ ਹੋ ਗਈ ਸੀ ਸ਼ਾਮ ਨੂੰ। ਤੇ ਉਹ ਵੀ ਹੁਣ ਕੱਪੜੇ ਲੋਡ ਕੀਤੇ ਨੇ, ਤੇ ਇੱਕ ਲੋਡ ਹੈਗਾ ਸੀ ਫੁੱਲੀ ਮਸ਼ੀਨ ਤੋਂ, ਮੈਂ ਫੁੱਲੀ ਮਸ਼ੀਨ 'ਚ ਹੀ ਪਾਤੇ। ਮੈਂ ਚਲੋ ਮੈਂ ਟੈਨਸ਼ਨ ਫਰੀ ਹੋਊਂਗੀ, ਹੈ ਨਾ। ਤੇ ਅੱਜ ਕੰਮ ਖਾਣ ਪਕਾਉਣ ਦਾ ਹੋਰ ਬਹੁਤ ਹੋਊਗਾ, ਤੇ ਇਸ ਕਰਕੇ ਫਿਰ ਮੈਂ ਕਿਹਾ ਚਲੋ ਉਹ 'ਚ ਹੀ ਪਾ ਦਿੰਦੇ, ਆਰਾਮ ਨਾਲ ਧੋਤੇ ਜਾਣਗੇ। ਇਸ ਤਰ੍ਹਾਂ ਦੇ ਕੁਛ ਕੰਮ ਹੋ ਜਾਂਦੇ ਨੇ ਸ਼ੁਰੂ, ਸਵੇਰੇ ਉੱਠਦੇ ਹੀ ਬਸ ਕੰਮ ਕੰਮ ਕੰਮ, ਆਹ ਗੱਲਾਂ ਹੀ ਲੱਗ ਜਾਂਦੇ ਕੰਮਾਂ ਦੀ। ਚਲੋ ਜੀ ਚੱਲੀਏ ਅੰਦਰ। ਮੈਂ ਤਾਂ ਸਪੋਰਟ ਸ਼ੂ ਪਾ ਲਿਆ ਅੱਜ ਸਵੇਰੇ ਹੁਣੀ, ਮੈਂ ਕਿਹਾ ਚਲੋ ਫਿਰ ਥਕਾਵਟ ਨਹੀਂ ਹੋਊਗੀ, ਨਹੀਂ ਤਾਂ ਤੋਰੇ ਫੇਰੇ ਨਾਲ ਨਾ ਥੱਕ ਜਾਂਦੇ, ਲੱਤਾਂ ਬਹੁਤ ਦੁਖਦੀਆਂ ਨੇ। ਸ਼ੂ ਪਾਏ ਹੋਣ ਤਾਂ ਫਿਰ ਥਕਾਵਟ ਘੱਟ ਮਹਿਸੂਸ ਹੁੰਦੀ ਹੈਗੀ। ਲੋ ਜੀ ਆ ਗਿਆ ਆਪਣਾ ਕੱਦੂ, ਕੱਦੂ ਤੋੜ ਲਏ ਤੇ ਪੁਦੀਨਾ ਆ ਗਿਆ, ਦੋਵੇਂ ਚੀਜ਼ਾਂ ਹੋ ਗਈਆਂ। ਹੁਣ ਮੈਂ ਕਰਦੀ ਹਾਂ ਤਿਆਰੀ ਸਬਜ਼ੀ ਦੀ ਨਾਲ ਚਟਨੀ ਦੀ, ਦੋਨਾਂ ਚੀਜ਼ਾਂ ਦੀ ਹੋ ਜੂ ਤਿਆਰੀ ਨਾਲ ਨਾਲ, ਕੱਦੂ ਵੀ ਤੇ ਪੁਦੀਨਾ। ਪੁਦੀਨਾ ਨਾ ਇਸ ਵਾਰ ਪਤਾ ਨਹੀਂ ਕਿਉਂ ਬਹੁਤ ਜ਼ਿਆਦਾ ਨਹੀਂ ਫੁੱਟਿਆ, ਜਿਵੇਂ ਪਿਛਲੀ ਵਾਰ ਨਾ ਵੱਡਾ ਵੱਡਾ ਪੁਦੀਨਾ ਸੀ ਮੋਟਾ ਮੋਟਾ, ਇਸ ਵਾਰ ਓਨਾ ਨਹੀਂ ਹੋਇਆ ਹੈਗਾ, ਬਹੁਤ ਛੋਟਾ ਛੋਟਾ ਜਿਹਾ, ਪਤਾ ਨਹੀਂ ਕੀ ਗੱਲ ਹੋ ਗਈ, ਇੰਨਾ ਜ਼ਿਆਦਾ ਫੁੱਟਿਆ ਨਹੀਂ ਇਸ ਵਾਰੀ। ਟਾਈਮ ਹੋ ਰਿਹਾ ਸੱਤ ਵਜੇ ਦਾ, ਦੁੱਧ ਆ ਗਿਆ, ਦੁੱਧ ਬੋਇਲ ਕਰਨਾ ਰੱਖਤਾ। ਤੇ ਇੱਧਰ ਬਣ ਚੁੱਕੀ ਸਬਜ਼ੀ ਕੱਦੂ ਦੀ, ਪਰ ਇਹ ਦੁੱਧ ਮਲਾਈ ਹਜੇ ਮੈਂ ਕੁਛ ਨਹੀਂ ਪਾਇਆ। ਜਿਵੇਂ ਜਿੰਨੀ ਕੁ ਲੋੜ ਹੋ ਸਬਜ਼ੀ ਦੀ ਉਸ ਅਕੋਰਡਿੰਗ ਪਾ ਲਓ। ਹੁਣ ਚਾਹੀਦੀ ਕਿ ਦੁਪਹਿਰੇ ਚਾਹੀਦੀ, ਜੇ ਦੁਪਹਿਰੇ ਖਾਣੀ ਹੋ ਫਿਰ ਦੁਪਹਿਰੇ ਦੁੱਧ ਮਲਾਈ ਪੈ ਜੂਗਾ ਤਾਜ਼ਾ, ਉਦੋਂ ਗਰਮ ਹੋ ਜੂ ਸਬਜ਼ੀ, ਦੁਬਾਰਾ ਗਰਮ ਤਾਂ ਕਰਨੀ ਪਊਗੀ। ਤੇ ਇੱਧਰ ਚਟਨੀ ਬਣ ਚੁੱਕੀ ਹੈ। ਚਟਨੀ ਨੂੰ ਮੈਂ ਲਗਾਤਾ ਰਾਈ ਦਾ ਤੜਕਾ, ਇਹਦੇ ਵਿੱਚ ਪੁਦੀਨਾ ਪਾਇਆ, ਪਿਆਜ਼ ਪਾਇਆ, ਜਿਵੇਂ ਲਾਲ ਮਿਰਚਾਂ ਪਾਈਆਂ, ਜਿਹੜੇ ਮੈਂ ਮਿਰਚਾਂ ਦਾ ਅਚਾਰ ਪਾਇਆ ਸੀ ਨਾ ਸਿਰਕੇ ਵਾਲੀਆਂ ਦਾ, ਉਹ ਮੈਂ ਮਿਰਚਾਂ ਪਾਤੀ ਇਹਦੇ ਵਿੱਚ ਲਾਲ, ਤੇ ਰਾਈ ਦਾ ਤੜਕਾ ਲਗਾਤਾ ਦੇਸੀ ਘਿਓ 'ਚ।
ਤੜਕਾ ਲਗਾਉਣ ਤੋਂ ਬਾਅਦ ਥੋੜ੍ਹੀ ਪਿਚਕ ਗਈ, ਕਿਉਂਕਿ ਪਾਣੀ ਮੱਚ ਗਿਆ ਨਾ ਇਹਨਾਂ ਦਾ। ਪਹਿਲਾਂ ਤਾਂ ਕਾਫੀ ਲੱਗਦੀ ਸੀ ਮੈਨੂੰ ਚਟਨੀ, ਪਰ ਹੁਣ ਪਿਚਕ ਗਈ ਤੜਕਾ ਲਗਾਉਣ ਤੋਂ ਬਾਅਦ। ਅਤੇ ਇੱਧਰ ਗੁੰਨ ਤਾਂ ਮੈਂ ਆਟਾ ਆਟਾ ਇੱਕ ਵਾਰ ਮੈਂ ਥੋੜ੍ਹਾ ਗੁੰਨਿਆ, ਕਿਉਂਕਿ ਹੁਣ ਰੋਟੀ ਹੈਲਪਰ ਭੇਜੂਗੀ ਅਤੇ ਦੁਪਹਿਰੇ ਫਿਰ ਇੱਧਰੋਂ ਮੈਂ ਬਣਾਉਂਗੀ, ਇਸ ਕਰਕੇ ਆਟਾ ਇੱਕ ਵਾਰ ਮੈਂ ਥੋੜ੍ਹਾ ਗੁੰਨਿਆ, ਦੁਪਹਿਰੇ ਤਾਜ਼ਾ ਗੁੰਨ ਲਾਂਗੀ। ਅਤੇ ਹੁਣ ਮੈਂ ਜਾਂਦੀ ਹਾਂ ਬਾਹਰ, ਕੱਪੜੇ ਸੁੱਕਣੇ ਪਾ ਕੇ ਆਉਂਦੀ, ਕੱਪੜੇ ਧੋਤੇ ਗਏ ਹੋਣੇ ਅਤੇ ਬਾਹਰ ਕੱਪੜੇ ਪਾਇਆ ਮੈਂ ਸੁੱਕਣੇ। ਕੱਪੜੇ ਧੋਤੇ ਗਏ, ਕੱਪੜੇ ਪਾਤੇ ਸੁੱਕਣੇ, ਕੱਪੜਿਆਂ ਦੇ ਕੰਮ ਵੀ ਹੋ ਗਿਆ ਖਤਮ, ਸੁੱਕੀ ਜਾਣਗੇ ਬਸ। ਹੁਣ ਤਾਂ ਮੇਰੇ ਗੇੜੇ ਹੀ ਰਹਿ ਗਏ ਉੱਤੇ ਮਾਰਨ ਵਾਲੇ, ਤੇ ਗੇੜੇ ਮਾਰੀ ਚੱਲੂੰਗੀ, ਅਲਟਾ ਪਲਟੀ ਕਰੀ ਚੱਲੂੰਗੀ। ਧੋਤੇ ਗਏ ਕੱਪੜੇ ਤਾਂ। ਉਧਰ ਦਵਿੰਦਰ ਧੋ ਰਹੇ ਨੇ ਆਪਣੀ ਕਾਰ। ਇਹਨਾਂ ਨੂੰ ਤਾਂ ਆਪਣੀਆਂ ਗੱਡੀਆਂ ਕਾਰਾਂ ਚਮਕਦੇ ਚਮਕਦੇ ਚਾਹੀਦੇ, ਉਹਨੂੰ ਗੰਦੀ ਤੇ ਰੱਖ ਹੀ ਨਹੀਂ ਸਕਦੇ ਹੈਗੇ। ਚਲੋ ਜੀ, ਹੁਣ ਚੱਲੀਏ ਅੰਦਰ। ਅੰਦਰ ਥੋੜ੍ਹਾ ਜਿਹਾ ਰੈਸਟ ਕਰਦੇ ਹਾਂ ਹੁਣ, ਮਾੜਾ ਜਿਹਾ ਸਾਹ ਲੈਂਦੀ ਹਾਂ, ਸਵੇਰ ਦੇ ਕੰਮ ਹੋ ਗਏ ਭੱਜ ਦੌੜ ਕੇ, ਅਤੇ ਆਪਣੇ ਬ੍ਰੇਕਫਾਸਟ ਦੀ ਮੈਂ ਕਰਦੀ ਹਾਂ ਤਿਆਰੀ। ਇੱਧਰ ਮੈਂ ਤਿਆਰੀ ਕੀਤੀ ਆ ਪਨੀਰ ਪਰੌਂਠੇ ਦੀ, ਦਵਿੰਦਰ ਖਾਣਗੇ ਪਨੀਰ ਦਾ ਪਰੌਂਠਾ। ਥੋੜ੍ਹਾ ਜਿਹਾ ਪਨੀਰ ਸੀ, ਉਹ ਪਲੇਨ ਪਰੌਂਠਾ ਖਾਂਦੇ ਸੀ, ਮੈਂ ਕਿਹਾ ਚਲੋ ਪਨੀਰ ਵਾਲਾ ਬਣਾ ਦੇਣਾ, ਨਾਲੇ ਪਨੀਰ ਲੇਖੇ ਲੱਗੂਗਾ। ਅਤੇ ਤਵਾ ਮੈਂ ਰੱਖ ਲਿਆ ਅਤੇ ਇੱਧਰ ਬਣਦੀ ਦਵਿੰਦਰ ਚਾਹ, ਕਹਿੰਦੇ ਫਿਰ ਦਹੀਂ ਨਹੀਂ ਮੈਂ ਲਿਆਂਦਾ, ਮੈਨੂੰ ਚਾਹ ਬਣਾ ਦਿਓ ਪਰੌਂਠੇ ਨਾਲ, ਅਤੇ ਫਿਰ ਮੈਂ ਖੇਤ ਚੱਲ ਜੂ, ਫਿਰ ਚਾਹ ਪੀਣ ਦਾ ਟਾਈਮ ਲੱਗਣਾ। ਇੱਧਰ ਮੈਂ ਕਰ ਰਹੀ ਸੀ ਆਪਣੇ ਸੈਂਡਵਿਚ ਦੀ ਤਿਆਰੀ। ਜਿਹੜੇ ਮੈਂ ਪਿਆਜ਼ ਕੱਟੇ ਸੀ ਨਾ, ਮੈਂ ਪਨੀਰ ਵਾਲੇ ਸਟਫਿੰਗ 'ਚ ਪਾਤੇ। ਇਸ ਤਰ੍ਹਾਂ ਕੁਛ ਕੰਮ ਕਿਚਨ 'ਚ ਖਿੰਡਣ ਖੰਡਾਉਣ ਹੋਇਆ ਪਿਆ ਬ੍ਰੇਕਫਾਸਟ। ਦਵਿੰਦਰ ਕਹਿੰਦੇ ਫਟਾਫਟ ਕਾਹਲੀ ਕਰਨ ਲੱਗੇ, ਕਹਿੰਦੇ ਮੈਨੂੰ ਪਰੌਂਠਾ ਬਣਾ ਕੇ ਦੇ ਪਹਿਲਾਂ, ਮੈਨੂੰ ਤੋਰ ਦੇ।
ਤੇ ਇੱਧਰ ਬਣ ਰਹੇ ਸੀ ਪਨੀਰ ਵਾਲੇ ਪਰੌਂਠੇ। ਪਨੀਰ ਬਹੁਤ ਥੋੜ੍ਹਾ ਸੀ, ਇੰਨਾ ਜ਼ਿਆਦਾ ਵੀ ਨਹੀਂ ਸੀ ਕਿ ਸਬਜ਼ੀ ਵਗੈਰਾ ਕੁਛ ਬਣ ਜੇ, ਪਰ ਸਿਰਫ ਦੋ ਪਰੌਂਠਿਆਂ ਜਿੰਨਾ ਹੀ ਪਨੀਰ ਸੀ। ਤੇ ਮੈਂ ਕੱਦੂਕਾਸ ਕਰਕੇ ਬਰੀਕ ਕੱਟਿਆ ਹੋਇਆ ਪਿਆਜ਼ ਪਾਤਾ, ਥੋੜ੍ਹੀ ਜਿਹੀ ਨਾਲ ਸ਼ਿਮਲਾ ਮਿਰਚ ਪੈ ਗਈ ਜੋ ਮੈਂ ਆਪਣੇ ਸੈਂਡਵਿਚ ਲਈ ਕੱਟੀ ਸੀ। ਤੇ ਇੱਧਰ ਬਣ ਗਏ ਦਵਿੰਦਰ ਲਈ ਪਰੌਂਠੇ। ਵੈਸੇ ਵੀ ਕਦੇ ਕਦੇ ਨਾ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ, ਪਨੀਰ ਵਾਲੇ ਤਾਂ ਵੈਸੇ ਵੀ ਹੈਲਦੀ ਹੁੰਦੇ ਨੇ। ਪਰੌਂਠੇ ਖਾਣ ਨੂੰ ਦਿਲ ਵੀ ਕਰੇ ਨਾ, ਤੁਸੀਂ ਇੱਕ ਪਨੀਰ ਵਾਲਾ ਪਰੌਂਠਾ ਖਾ ਸਕਦੇ ਹੋਗੇ, ਬਹੁਤ ਟੇਸਟੀ ਲੱਗਦਾ। ਤੇ ਮੈਂ ਆਪਣੇ ਲਈ ਬਣਾ ਲਿਆ ਸੀਗਾ ਸੈਂਡਵਿਚ, ਵਿੱਚ ਪਿਆਜ਼, ਸ਼ਿਮਲਾ ਮਿਰਚ ਤੇ ਕੋਰਨ ਪਾ ਕੇ। ਅੱਜ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਮਲਾਈ ਪਾਈ ਆ ਤੇ ਦਹੀਂ ਅੱਜ ਮੈਂ ਹੰਗ ਕਰਡ ਨਹੀਂ ਬਣਾਈ ਸੀ ਰਾਤ। ਤੇ ਸੈਂਡਵਿਚ ਤੋਂ ਬਾਅਦ ਮੈਨੂੰ ਕੌਫੀ ਬਹੁਤ ਅੱਛੀ ਲੱਗਦੀ, ਨਾਲ ਮੈਂ ਕੌਫੀ ਦਾ ਕੱਪ ਵੀ ਕਰ ਲਿਆ, ਹੌਟ ਕੌਫੀ। ਤੇ ਉਸ ਤੋਂ ਬਾਅਦ ਕਿਚਨ ਵਗੈਰਾ ਮੈਂ ਕਲੀਨ ਕਰਤੀ ਸੀ। ਕਿਚਨ ਕਲੀਨ ਕਰਨ ਤੋਂ ਬਾਅਦ ਇੱਕ ਨਾ ਕਿਚਨ ਦਾ ਆਹ ਵਾਲਾ ਡਰਾਅਰ ਆ, ਇਹਦੇ ਵਿੱਚ ਮੈਂ ਖਾਲੀ ਕੰਟੇਨਰ ਰੱਖਦੀ ਹੁੰਦੀ ਆ ਪਲਾਸਟਿਕ ਦੇ, ਛੋਟੇ ਵੱਡੇ, ਜਿਹੜੇ ਵੀ ਕਿਚਨ 'ਚ ਰੈਗੂਲਰਲੀ ਯੂਜ਼ ਹੁੰਦੇ ਰਹਿੰਦੇ ਨੇ। ਕਈ ਵਾਰ ਤਾਂ ਇਹ ਡਰਾਅਰ ਖਾਲੀ ਵਾਂਗੂ ਹੁੰਦਾ, ਸਾਰੇ ਕੁਛ ਨਾ ਕੁਛ ਕੰਟੇਨਰਸ ਸਮਾਨ ਨਾਲ ਭਰੇ ਹੁੰਦੇ ਨੇ, ਪਰ ਅੱਜ ਐਂ ਲੱਗਦਾ ਸੀ ਸਾਰੇ ਡੱਬੇ ਡਰਾਅਰ ਵਿੱਚ ਇਕੱਠੇ ਹੋ ਗਏ ਤੇ ਉੱਪਰ ਤੱਕ ਭਰ ਗਿਆ ਸੀ। ਡਰਾਅਰ ਖੋਲ੍ਹਣ 'ਚ ਖੋਲ੍ਹਣ 'ਚ ਬੰਦ ਕਰਨ ਵਿੱਚ ਕਾਫੀ ਦਿੱਕਤ ਆ ਰਹੀ ਸੀ। ਫਿਰ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਸੈੱਟ ਕਰ ਦਿੰਦੇ ਇਹਨਾਂ ਨੂੰ, ਕਿਉਂਕਿ ਜਲਦੀ ਵਿੱਚ ਆਪਾਂ ਫਟਾਫਟ ਚੱਕ ਲੈਂਦੇ ਹਾਂ, ਫਟਾਫਟ ਵਾਪਸ ਰੱਖ ਦਿੰਦੇ ਹਾਂ, ਸੈਟਿੰਗ ਨਹੀਂ ਹੁੰਦੀ ਸਮਾਨ ਦੀ। ਤੇ ਮੈਂ ਥੋੜ੍ਹਾ ਜਿਹਾ ਇਹ ਖਾਨਾ ਔਰਗਨਾਈਜ਼ ਕਰ ਰਹੀ ਸੀਗੀ ਤਾਂ ਕਿ ਡਰਾਅਰ ਖੋਲ੍ਹਣ ਵਿੱਚ ਪਰੇਸ਼ਾਨੀ ਨਾ ਹੋਵੇ। ਕਈ ਵਾਰ ਪਤਾ ਕੀ ਹੁੰਦਾ, ਕੋਈ ਢੱਕਣ ਨਾ ਪਿੱਛੇ ਗਿਰ ਜਾਂਦਾ ਡਰਾਅਰ ਦੇ ਪਿੱਛੇ, ਜੋ ਆਪਾਂ ਖੋਲ੍ਹਦੇ ਹਾਂ ਫਸ ਕੇ, ਤੇ ਫਿਰ ਉਦੋਂ ਬਹੁਤ ਔਖਾ ਹੁੰਦਾ ਪਿੱਛੋਂ ਚੱਕਣਾ। ਮੈਨੂੰ ਪਤਾ ਵੀ ਕਿੰਨਾ ਔਖਾ ਹੁੰਦਾ, ਮਸਾਂ ਆਪਦਾ ਹੱਥ ਵਸਾ ਕੇ ਚਿਮਟੇ ਨਾਲ ਪਿੱਛੋਂ ਕਿੰਨੀ ਵਾਰ ਢੱਕਣ ਚੱਕੇ ਨੇ। ਇਸ ਕਰਕੇ ਮੈਂ ਕਿਹਾ ਕੰਮ ਵਧੇ ਉਸ ਤੋਂ ਪਹਿਲਾਂ ਮੈਨੂੰ ਸੈੱਟ ਕਰਦਾ। ਤੇ ਹੁਣ ਡਰਾਅਰ ਹੋ ਗਿਆ ਸੈੱਟ, ਆਰਾਮ ਨਾਲ ਖੋਲ੍ਹ ਰਿਹਾ, ਆਰਾਮ ਨਾਲ ਬੰਦ ਹੋ ਰਿਹਾ। ਤੇ ਜਿਹੜੇ ਮੈਂ ਕੱਲ੍ਹ ਮੈਂ ਮਸਾਲਾ ਬਣਾਇਆ ਸਬਜ਼ੀ ਵਾਸਤੇ, ਉਹ ਸਟਿਲ ਫਰੀਜ਼ਰ ਵਿੱਚ ਪਈ ਸੀ ਹਜੇ ਟਰੇ, ਤੇ ਮੈਂ ਕਿਹਾ ਚਲੋ ਇਹ ਵੀ ਮੈਂ ਕਿਊਬਸ ਡੱਬੇ ਵਿੱਚ ਕੱਢ ਕੇ ਤੇ ਇਹਨੂੰ ਮੈਂ ਸਿਲੀਕੋਨ ਦੀ ਜਿਹੜੀ ਟਰੇ ਹੈ ਇਹਨੂੰ ਮੈਂ ਧੋ ਦਿੰਦੀ ਹਾਂ ਤੇ ਕਿਊਬਸ ਨੂੰ ਮੈਂ ਕੰਟੇਨਰ ਵਿੱਚ ਕੱਢ ਲੈਂਦੀ ਹਾਂ। ਟਰੇ ਦੇ ਵਿੱਚ ਨਾ ਮੈਂ ਆਇਲ ਪਹਿਲਾਂ ਕੁਛ ਨਹੀਂ ਲਗਾਇਆ ਸੀ। ਜਿਹੜੀ ਸਿਲੀਕੋਨ ਦੀ ਟਰੇ ਹੁੰਦੀ ਹੈ, ਸਿਲੀਕੋਨ ਦਾ ਕੁਛ ਵੀ ਚੀਜ਼ ਹੁੰਦੀ ਹੈ, ਉਹਦੇ ਵਿੱਚ ਆਇਲ ਲਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਨਾਲ ਚਿਪਕਦਾ ਨਹੀਂ ਆਪਣਾ ਕੁਛ ਵੀ ਮਟੀਰੀਅਲ ਉਹਦੇ ਵਿੱਚ। ਤੇ ਆਰਾਮ ਨਾਲ ਇਹਦੇ ਵਿੱਚੋਂ ਦੇਖੋ ਨਿਕਲ ਰਹੇ ਨੇ ਮਸਾਲੇ ਦੇ ਕਿਊਬਸ, ਤੇ ਇਹਨੂੰ ਮੈਂ ਕੰਟੇਨਰ ਵਿੱਚ ਪਾ ਲੂੰਗੀ ਤੇ ਸਬਜ਼ੀ ਬਣਾਉਣੀ ਬਹੁਤ ਹੀ ਆਸਾਨ ਹੋ ਜੂਗੀ ਇਸ ਤਰੀਕੇ ਨਾਲ। ਤੇ ਇਹ ਕਿਊਬਸ ਨੂੰ ਚਾਹੇ ਤੁਸੀਂ ਦੋ ਹਿੱਸਿਆਂ 'ਚ ਕੱਟ ਲਓ, ਜੇ ਕਈ ਵਾਰ ਬਹੁਤ ਥੋੜ੍ਹੀ ਸਬਜ਼ੀ ਬਣਾਉਣੀ ਜਲਦੀ ਵਿੱਚ ਕਿਤੇ। ਕੁਛ ਕਿਊਬਸ ਮੈਂ ਦੋ ਹਿੱਸਿਆਂ ਵਿੱਚ ਕੱਟ ਕੇ ਰੱਖ ਲਏ। ਵੈਸੇ ਇਹ ਇੰਨੀਆਂ ਜ਼ਿਆਦਾ ਸਖਤ ਨਹੀਂ ਹੁੰਦੀਆਂ ਵੀ ਨਾ ਕੱਟੇ ਜਾਣ, ਆਰਾਮ ਨਾਲ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂ, ਕਿਉਂਕਿ ਇਹ ਮਸਾਲਾ, ਇਹ ਪਾਣੀ ਨਹੀਂ, ਉਹ ਬਰਫ਼ ਟਾਈਪ ਨਹੀਂ ਹੈਗਾ ਗਾ ਤੇ ਮਸਾਲਾ ਹੋ ਜਾਂਦਾ, ਕੱਟਣਾ ਵੀ ਸੌਖਾ, ਇਹ ਨਹੀਂ ਹੈਗਾ ਵੀ ਕੱਟ ਨਹੀਂ ਹੋਊਗਾ, ਆਰਾਮ ਨਾਲ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂਗੇ। ਕੁਛ ਕਿਊਬਸ ਤੇ ਮੈਂ ਦੋ ਹਿੱਸੇ ਕਰਕੇ, ਦੋ ਪਾਰਟ ਕਰਕੇ ਰੱਖ ਲਿਆ ਇਸ ਤਰ੍ਹਾਂ ਵੀ ਇਹ ਥੋੜ੍ਹਾ ਚਾਹੀਦਾ ਤੁਸੀਂ ਇੱਕ ਛੋਟਾ ਛੋਟੀ ਕਿਊਬ ਚੱਕ ਲਓ। ਹੁਣ ਇਹਨੂੰ ਮੈਂ ਕੰਟੇਨਰ ਨੂੰ ਰੱਖ ਦਿੰਦੀ ਹਾਂ ਫਰੀਜ਼ਰ ਵਿੱਚ। ਆਹ ਦੇਖੋ, ਸਾਰੇ ਕਿਊਬਸ ਮੈਂ ਕੰਟੇਨਰ ਵਿੱਚ ਪਾ ਲਏ ਮਸਾਲੇ ਦੀਆਂ ਤੇ ਇਹਨੂੰ ਫਰੀਜ਼ਰ ਵਿੱਚ ਰੱਖ ਦਿੰਦੀ ਹਾਂ। ਕਦੇ ਵੀ ਬਹੁਤ ਜਲਦੀ ਜਾਂ ਕੁਛ ਦੁਖਦਾ ਕਿਤੋਂ ਬਾਹਰੋਂ ਲੇਟ ਆਏ ਆ ਤਾਂ ਆਰਾਮ ਨਾਲ ਸਬਜ਼ੀ ਬਣ ਜਾ ਕਰੂਗੀ, ਸਬਜ਼ੀ ਦੀ ਹੁਣ ਕੋਈ ਟੈਨਸ਼ਨ ਨਹੀਂ।
ਟਾਈਮ ਹੋ ਗਿਆ ਸਵਾ ਨੌ ਦਾ, ਮੇਰੇ ਕਿਚਨ ਦੇ ਕੰਮ ਤਾਂ ਅੰਦਰ ਹੋ ਗਏ ਸਾਰੇ ਖਤਮ, ਤੇ ਹੁਣ ਮੈਂ ਆਈ ਹਾਂ ਬਾਹਰ, ਇੱਥੇ ਜੂਸ ਕੱਢਦੀ ਹਾਂ, ਮੌਸਮੀ ਦਾ ਜੂਸ ਬਣਾਉਂਦੇ ਆ ਤੇ ਜੂਸ ਬਣਾ ਕੇ ਫਰਿੱਜ ਵਿੱਚ ਰੱਖ ਲੂੰਗਾ। ਹਜੇ ਤਾਂ ਨਹੀਂ ਪੀਣਾ, ਘੰਟੇ ਕੁ ਤੱਕ ਪੀਣਾ, ਫਿਰ ਉਦੋਂ ਆਪਾਂ ਘੋਲ ਕਰ ਜਾਂਦੇ ਹਾਂ ਨਾ ਸਪੈਸ਼ਲ। ਇਸ ਕਰਕੇ ਮੈਂ ਕਿਹਾ ਚਲੋ ਇਹ ਵੀ ਕੰਮ ਹੁਣੀ ਖਤਮ ਕਰ ਦਿੰਦੀ ਹਾਂ। ਤੇ ਮੈਂ ਨਾ ਇੱਥੇ ਆਹ ਜਿਹੜੇ ਦੰਦੇ ਹੁੰਦੇ ਨੇ ਆਇਲ ਲਗਾਇਆ। ਮੈਨੂੰ ਇੱਕ ਕਮੈਂਟ ਆਇਆ ਸੀ ਕਿਸੇ ਦਾ ਤੇ ਕਹਿੰਦੇ ਤੁਸੀਂ ਆਇਲ ਲਗਾਇਆ ਕਰੋ, ਫਿਰ ਜ਼ੋਰ ਘੱਟ ਲੱਗੂਗਾ। ਸੱਚੀ ਹੁਣ ਆਹ ਚੀਜ਼ ਨਾ ਰੈਲੀ ਹੋ ਗਈ, ਹੈਂਡਲ ਇਹਦਾ ਅੱਗੇ ਬੜਾ ਜ਼ੋਰ ਲੱਗਦਾ ਸੀਗਾ, ਬੜਾ ਰੈਲਾ ਜਿਹਾ ਹੋ ਗਿਆ। Thank you ਇੰਨਾ ਵਧੀਆ ਮੈਨੂੰ ਸੁਝਾਅ ਦੇਣ ਵਾਸਤੇ। ਵਧੀਆ ਹੋ ਗਿਆ, ਰੈਲਾ ਜਿਹਾ ਹੋ ਗਿਆ, ਅੱਗੇ ਬਹੁਤ ਜ਼ਿਆਦਾ ਜ਼ੋਰ ਲੱਗਦਾ ਸੀ, ਆਇਲ ਇੱਥੇ ਲਗਾ ਲਿਆ। ਤੇ ਹੁਣ ਕੱਢਦੇ ਆ ਮੌਸਮੀ ਦਾ ਜੂਸ। ਹਜੇ ਮੇਰੇ ਬਾਹਰੋਂ ਕੱਪੜੇ ਚੱਕਣ ਵਾਲੇ ਪਏ ਨੇ, ਧੁੱਪੇ ਸੁੱਕੇ ਪਏ ਨੇ, ਜਮਾ ਰੜੇ ਪਏ ਨੇ। ਤੇ ਫਿਰ ਮੈਂ ਕਿਹਾ ਚਲੋ ਇੱਕ ਵਾਰ ਕਿਚਨ ਦਾ ਕੰਮ ਸਾਰਾ ਮੈਂ ਖਤਮ ਕਰਦਾ, ਫੇਰ ਹੀ ਕੱਪੜਿਆਂ ਵੱਲ ਹੋਊਂਗੀ, ਫਿਰ ਸੰਭਾਲਣੇ ਨੇ, ਪ੍ਰੈਸ ਅੱਡ ਅੱਡ ਕੱਢਣੇ ਨੇ, ਪ੍ਰੈਸ ਵਾਲੇ ਤਹਿ ਵਾਲੇ ਤਹਿ ਕਰਨੇ ਨੇ, ਫਿਰ ਕਾਫੀ ਟਾਈਮ ਲੱਗ ਜੂਗਾ। ਇਸ ਕਰਕੇ ਮੈਂ ਕਿਹਾ ਪਹਿਲਾਂ ਆਹੀ ਕੰਮ ਨਿਬੇੜਦਾ ਰਸੋਈ ਦਾ ਸਾਰਾ। ਟਾਈਮ ਹੋ ਰਿਹਾ ਹੁਣ ਇੱਕ ਵਜੇ ਦਾ, ਇੱਕ ਵੱਜ ਗਿਆ ਤੇ ਮੈਂ ਆਪਣਾ ਇੱਕ ਫੁਲਕਾ ਬਣਾ ਲਿਆ, ਲੰਚ ਕਰਦੀ ਹਾਂ। ਅੱਜ ਨਾ ਖੇਤ ਰੋਟੀ ਜਾਊਗੀ, ਦੁਪਹਿਰੇ ਰੋਟੀਆਂ ਨੇ ਬਹੁਤ ਜ਼ਿਆਦਾ, ਅੱਜ ਬਹੁਤ ਜ਼ਿਆਦਾ ਮੀਨਸ ਬੰਦੇ ਜ਼ਿਆਦੇ ਨੇ, ਰੋਟੀ ਜ਼ਿਆਦਾ ਬਣੂਗੀ। ਇਸ ਕਰਕੇ ਮੈਂ ਹੈਲਪਰ ਨੂੰ ਆਵਾਜ਼ ਮਾਰੂ, ਖਾਣਾ ਖਾਣਾ ਪਹਿਲਾਂ ਮੈਂ, ਫਿਰ ਉਹਨੂੰ ਆਵਾਜ਼ ਮਾਰੂ। ਆਟਾ ਮੈਂ ਇੱਧਰ ਪਰਾਤ ਆਟੇ ਦੀ ਗੁੰਨ ਕੇ ਰੱਖਤੀ, ਆਟਾ ਮੈਂ ਗੁੰਨਤਾ ਤੇ ਫਿਰ ਉਹਨੂੰ ਆਵਾਜ਼ ਮਾਰ ਲੂੰਗੀ, ਆ ਕੇ ਉਹ ਰੋਟੀ ਬਣਾ ਲੂਗੀ ਤੇ ਮੈਂ ਸਬਜ਼ੀ ਵਗੈਰਾ ਗਰਮ ਕਰਕੇ ਸਬਜ਼ੀ ਪੈਕ ਕਰ ਦੂੰਗੀ, ਚਟਨੀ ਅਚਾਰ ਪੈਕ ਕਰ ਦੂੰਗੀ, ਚਾਹ ਬਣ ਬਣਨੀ ਰੱਖੂੰਗੀ ਤੇ ਮੈਂ ਹੋਰ ਤਿਆਰੀ ਕਰ ਲੂੰਗੀ, ਰੋਟੀਆਂ ਵਗੈਰਾ ਚੋਪੜ ਦੂੰਗੀ ਤੇ ਉਹ ਫੁਲਕਾ ਬਣਾਈ ਚੱਲੂਗੀ। ਇਸ ਕਰਕੇ ਦਵਿੰਦਰ ਕਹਿੰਦੇ ਵੀ ਉਹਨੂੰ ਪਰਮ ਨੂੰ ਆਵਾਜ਼ ਮਾਰ ਲਾ ਵੀ ਇਕੱਲੀ ਔਖੀ ਹੋਈ ਚੱਲੀ, ਮੈਂ ਆਪਣਾ ਫੁਲਕਾ ਖਾ ਲਾਂ। ਮੈਂ ਕਿਹਾ ਨਹੀਂ, ਮੈਂ ਘੰਟਾ ਲੱਗ ਜੂ ਚਾਹ ਵਗੈਰਾ ਬਣਾਉਣ ਕਰਨੀ, ਰੋਟੀ ਪੈਕ ਕਰਨੀ, ਰੋਟੀ ਬਣੂਗੀ। ਤੇ ਪਹਿਲਾਂ ਮੈਂ ਆਪਦੀ ਪੇਟ ਪੂਜਾ ਕਰ ਲਾਂ, ਫਿਰ ਕੰਮ ਕਰਨਾ ਆਸਾਨ ਹੋ ਜਾਂਦਾ ਨਾ, ਆਪਦੀ ਰੋਟੀ ਖਾਧੀ ਹੋਵੇ ਤਾਂ। ਇਸ ਕਰਕੇ ਮੈਂ ਕਿਹਾ ਪਹਿਲਾਂ ਮੈਂ ਆਪਣਾ ਲੰਚ ਕਰ ਲਾਂ ਤੇ ਮੈਂ ਕਰ ਰਹੀ ਹਾਂ ਆਪਣਾ ਲੰਚ।
ਤੇ ਹੁਣ ਰੋਟੀ ਤਾਂ ਮੈਂ ਖੇਤ ਵਾਲਿਆਂ ਦੀ ਕਰਤੀ ਤਿਆਰ, ਪੈਕ ਵੀ ਕਰਤੀ, ਪਰ ਜਿਹੜਾ ਜਲਦੀ ਵਿੱਚ ਕਿਚਨ ਦਾ ਜੋ ਹਾਲ ਹੋਇਆ ਨਾ, ਕੁਝ ਇਸ ਤਰ੍ਹਾਂ ਹੋ ਗਏ। ਪਰਮ ਆਈ ਨਹੀਂ ਅੱਜ, ਮੈਂ ਉਹਨੂੰ ਬੁਲਾਉਣ ਗਈ ਪਰ ਉਹ ਗਈ ਹੋਈ ਸੀ ਸ਼ਹਿਰ ਤੇ ਇਕੱਲੀ ਨੂੰ ਮੈਨੂੰ ਸਾਰਾ ਕੰਮ ਕਰਨਾ ਪਿਆ, ਪਰ ਦਵਿੰਦਰ ਆਏ ਸੀ, ਉਹਨਾਂ ਨੇ ਹੈਲਪ ਕਰਤੀ। ਕੁਛ ਇਸ ਤਰ੍ਹਾਂ ਦਾ ਹਾਲ ਹੋ ਜਾਂਦਾ ਰਸੋਈ 'ਚ। ਰੋਟੀ ਪੈਕ ਹੋ ਚੁੱਕੀ ਹੈ ਤੇ ਸ਼ੈਲਫ ਤੋਂ ਹੁਣ ਸਾਰਾ ਸਮਾਨ ਚੱਕੂੰਗੀ, ਕਲੀਨ ਕਰੂੰਗੀ, ਕਿਉਂਕਿ ਚਾਹ ਵੀ ਰੱਖੀ, ਚਟਨੀ ਵੀ, ਅਚਾਰ ਵੀ ਪੈਕ ਕਰਿਆ, ਰੋਟੀਆਂ ਵੀ ਪੈਕ ਕਰੀਆਂ, ਬਣਾਈਆਂ ਵੀ, ਚੋਪੜੀਆਂ ਵੀ।
ਰੋਟੀ ਚਲੀ ਗਈ ਖੇਤ, ਪਰ ਮੇਰੀ ਹਾਲਤ ਹੋ ਗਈ ਬੁਰੀ, ਬਹੁਤ ਪਸੀਨੋ ਪਸੀਨੀ ਹੋ ਗਈ। ਮੈਂ ਤਾਂ ਇੰਨੀ ਕਾਹਲੀ ਨਾਲ ਰੋਟੀ ਬਣਾਈ, ਪਰ ਮੈਨੂੰ ਧੋਖਾ ਦੇ ਗਈ ਅੱਜ। ਜਿਸ ਦਿਨ ਰੋਟੀਆਂ ਥੋੜ੍ਹੀਆਂ ਹੁੰਦੀਆਂ ਨੇ ਉਸ ਦਿਨ ਮੈਂ ਉਹਨੂੰ ਬੁਲਾਉਂਦੀ ਨਹੀਂ, ਜਿਸ ਦਿਨ ਵੀਹ ਪੱਚੀ ਰੋਟੀਆਂ ਹੁੰਦੀਆਂ ਨੇ ਵੀ ਚਲ ਵੀਹ ਪੱਚੀ ਰੋਟੀਆਂ ਦਾ ਕੀ ਆ, ਬਣ ਜਾਣਗੀਆਂ। ਤੇ ਅੱਜ ਚਾਲੀ ਪੰਤਾਲੀ ਰੋਟੀਆਂ ਸੀਗੀਆਂ ਸੀ, ਫਿਰ ਮੈਂ ਸੋਚਿਆ ਉਹਨੂੰ ਬੁਲਾ ਲਾਂ ਤੇ ਮੈਂ ਆਵਾਜ਼ ਮਾਰੀ, ਉਹ ਹੈ ਨਹੀਂ ਸੀ, ਮੈਨੂੰ ਮਿਲ ਗਿਆ ਧੋਖਾ ਪਰਮ ਕੋਲੇ। ਫਿਰ ਇਕੱਲੀ ਨੂੰ ਮੈਂ ਸਾਰਾ ਮੈਂ ਕੰਮ ਕਰਿਆ। ਫਿਰ ਮੈਂ ਦਵਿੰਦਰ ਨੂੰ ਫੋਨ ਕਰਤਾ ਸੀਗਾ, ਮੈਂ ਕਿਹਾ ਤੂੰ ਥੋੜ੍ਹਾ ਟਾਈਮ ਨਾਲ ਆ ਜਾਓ, ਰੋਟੀ ਲੈਣ ਪਹਿਲਾਂ ਆ ਜਾਓ ਪੰਦਰਾਂ ਵੀਹ ਮਿੰਟ, ਵੀ ਥੋੜ੍ਹਾ ਬਹੁਤਾ ਭਾਂਡੇ ਭੁੰਡੇ ਇਕੱਠੇ ਕਰ ਲਵਾਂਗੇ, ਚਾਹ ਵਗੈਰਾ ਪੁਣ ਦਊਂਗੇ, ਚਟਨੀ ਵਗੈਰਾ ਪਾ ਲਵਾਂਗੇ, ਵੀ ਇੰਨੇ ਕੁ ਨਾਲ ਹੈਲਪ ਹੋ ਜਾਂਦੀ ਆ। ਤੇ ਫਿਰ ਦਵਿੰਦਰ ਵੀ ਆ ਗਏ ਸੀ ਟਾਈਮ ਤੇ, ਕੁਛ ਰੋਟੀਆਂ ਉਹਨਾਂ ਨੇ ਚੋਪੜੀਆਂ, ਕੁਛ ਰੋਟੀਆਂ ਮੈਂ ਚੋਪੜੀਆਂ, ਕੁਛ ਉਹਨਾਂ ਨੇ ਕਰਿਆ, ਕੁਛ ਮੈਂ ਕਰਿਆ, ਕਰਦੇ ਕਰਾਉਂਦੇ ਚੱਲ ਹੋ ਗਿਆ। ਦੋ ਵੱਜ ਗਏ, ਦੋ ਵਜੇ ਖੇਤ ਰੋਟੀ ਫਿਰ ਵੀ ਟਾਈਮ ਨਾਲ ਚਲੀ ਗਈ, ਲੇਟ ਨਹੀਂ ਹੈਗੀ। ਤੇ ਹੁਣ ਮੈਂ ਇੱਥੋਂ ਸਾਰਾ ਕੁਛ ਚੱਕਦੀ ਹਾਂ। ਪਹਿਲਾਂ ਮੈਂ ਸ਼ੈਲਫ ਖਾਲੀ ਕਰੂੰਗੀ, ਆਟਾ ਸੁੱਕਾ ਇਹ ਕਲੀਨ ਕਰੂੰਗੀ, ਫਿਰ ਪੱਖਾ ਲਗਾ ਕੇ ਭਾਂਡੇ ਮਾਂਜੂੰਗੀ, ਕਿਉਂਕਿ ਫਿਰ ਜੇ ਪੱਖਾ ਲਗਾਤਾ ਸੁੱਕਾ ਆਟਾ ਖਿੰਡੂਗਾ ਔਰ ਰਸੋਈ 'ਚ ਸੁੱਕੇ ਆਟੇ ਦਾ ਹੀ ਖਲਾਰਾ ਜ਼ਿਆਦਾ ਪੈਂਦਾ, ਇਸ ਕਰਕੇ ਪੱਖਾ ਮੈਂ ਫੇਰ ਹੀ ਲਾਉਂਗੀ। ਪਹਿਲਾਂ ਇੱਕ ਵਾਰ ਮੈਂ ਸਾਰੀ ਸ਼ੈਲਫ ਸਾਫ਼ ਕਰਦਾ, ਕੱਪੜਾ ਮਾਰਦਾ, ਆਟਾ ਜਿਹੜਾ ਖਿੰਡਿਆ ਸੁੱਕਾ ਸਾਫ਼ ਕਰਦਾ। ਇਸ ਤਰ੍ਹਾਂ ਦੇ ਖੇਤੀ ਵਾਲੇ ਕੰਮ ਨੇ ਬਹੁਤ ਭੱਜ ਦੌੜ ਵਾਲੇ। ਟਾਈਮ ਹੋ ਰਿਹਾ ਹੁਣ ਸਵਾ ਚਾਰ ਦਾ, ਸਵਾ ਚਾਰ ਹੋ ਗਏ ਤੇ ਹੁਣ ਚਾਹ ਪੀ ਕੇ ਹਟੀ ਮੈਂ ਆਪਣੀ ਚਾਹ ਕਰ ਰਹੀ ਸੀ, ਦਵਿੰਦਰ ਆ ਖੇਤੋਂ ਭਾਂਡੇ ਰੱਖਣ, ਉਹ ਕਹਿੰਦੇ ਘੁੱਟ ਕੁ ਮੈਂ ਵੀ ਲੈ ਲੂੰਗਾ, ਘੁੱਟ ਕੁ ਘੁੱਟ ਕੁ ਆਪਣੀ ਜਿਹੜੀ ਆਦਤ ਆ ਘੁੱਟ ਕੁ ਮੈਂ ਵੀ ਲੈ ਲੂੰਗਾ ਨਾ। ਆਹ ਪਏ ਨੇ ਹਜੇ ਭਾਂਡੇ, ਚਾਹ ਵਾਲੇ ਭਾਂਡੇ ਵੀ ਨੀ ਮੈਂ ਚੱਕੇ। ਤੇ ਉਸ ਤੋਂ ਪਹਿਲਾਂ ਮੈਂ ਕੱਪੜੇ ਪ੍ਰੈਸ ਕਰੇ। ਅੱਜ ਮੈਂ ਚਾਹ ਨੂੰ ਵੀ ਲੇਟ ਹੋ ਗਈ, ਪਹਿਲਾਂ ਮੈਂ ਕੱਪੜੇ ਲੱਗ ਗਈ ਪ੍ਰੈਸ ਕਰਨ ਤੇ ਕੱਪੜੇ ਵੀ ਮੈਂ ਇੱਥੇ ਇਸੇ ਰੂਮ 'ਚ ਹੀ ਕਰ ਲਏ ਸੀ ਕਿਉਂਕਿ ਏ ਸੀ ਚੱਲ ਰਿਹਾ। ਫਿਰ ਮੈਂ ਕਿਹਾ ਚੱਲ ਗਰਮੀ 'ਚ ਕਿੱਥੇ ਉੱਥੇ ਜਾਣ ਨੂੰ ਜੀਅ ਨਹੀਂ ਕਰਿਆ ਦੂਜੇ ਰੂਮ ਵਿੱਚ। ਕੱਪੜੇ ਪ੍ਰੈਸ ਹੋ ਗਏ, ਕੱਪੜੇ ਪ੍ਰੈਸ ਕਰਕੇ ਮੈਂ ਇੱਕ ਪਜਾਮਾ ਆਪਣਾ ਠੀਕ ਕਰਨਾ ਸੀ, ਉਹਦੇ ਨਾਲ ਟੇਲਰ ਨੂੰ ਦਿੱਤਾ ਸੀ ਆਲਟਰ ਕਰਨਾ, ਲੈਂਥ ਵੀ ਘਟਾ ਦੀ। ਉਹਨੇ ਕੀ ਕਰਿਆ, ਉਹਨੇ ਸੋਚਿਆ ਵੀ ਇਹ ਤਾਂ ਗਗਨ ਦਾ ਪਜਾਮਾ ਖੁੱਲ੍ਹਾ ਵਾ ਤਾਂ ਜ਼ਿਆਦਾ ਖੁੱਲ੍ਹਾ ਹੈ ਨਾ, ਉਹਨੇ ਚੱਕ ਕੇ ਸਾਈਡਾਂ 'ਤੇ ਵੀ ਸਿਉਣ ਮਾਰਤੀ। ਅਤੇ ਉਹ ਸਿਉਣ ਮਾਰਨ ਕਰਕੇ ਨਾ ਥੋੜ੍ਹੀ ਉਹਦੀ ਸ਼ੇਪ ਮੈਨੂੰ ਵਧੀਆ ਲੱਗੀ ਵੀ ਉੱਪਰੋਂ ਤੋਂ ਉਨਾ ਹੀ ਆ ਅਤੇ ਨੀਚੋਂ ਥੋੜ੍ਹਾ ਜਿਹਾ ਭੀੜਾ ਜਿਹਾ ਮੈਨੂੰ ਵਧੀਆ ਨਹੀਂ ਲੱਗਿਆ। ਫਿਰ ਮੈਂ ਉਹ ਸਿਉਣ ਉਧੇੜੀ, ਨੀਚੋਂ ਜਿਹੜਾ ਉਹਦਾ ਪੌਂਚਾ ਸੀ ਉਹ ਲੇੜ ਉਧੇੜੀ ਦੀ ਲੇੜ ਤਾਂ ਮੈਨੂੰ ਦੁਬਾਰੇ ਲੇੜਨੀ ਪਈ ਮਸ਼ੀਨ 'ਤੇ, ਤਾਂ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਗਿਆ। ਫਿਰ ਮੈਂ ਕਿਹਾ ਹੁਣ ਤਾਂ ਪਜਾਮਾ ਬਾਹਰ ਆ, ਮੈਂ ਠੀਕ ਕਰ ਦੂੰਗੀ, ਜੇ ਮੈਂ ਅਲਮਾਰੀ ਵਿੱਚ ਰੱਖਤਾ ਫਿਰ ਘੋਲ ਹੋ ਜਾਣੀ, ਇਸ ਕਰਕੇ ਉਹ ਵੀ ਮੈਂ ਠੀਕ ਕਰਤਾ। ਅੱਜ ਕੱਪੜੇ ਪ੍ਰੈਸ ਹੋ ਗਏ, ਕੱਪੜੇ ਵੀ ਬੈੱਡ 'ਤੇ ਪਏ ਨੇ, ਉਹ ਵੀ ਅਲਮਾਰੀਆਂ 'ਚ ਟਿਕਾਉਣੇ ਨੇ, ਭਾਂਡੇ ਵੀ ਚਾਹ ਵਾਲੇ ਇੱਥੇ ਪਏ ਨੇ ਅਤੇ ਮੈਂ ਵੀ ਆਪਣਾ ਸਿਰ ਸੁਰ ਨਹੀਂ ਵਾਹਿਆ ਅੱਜ।
ਉਲਝੀ ਜਿਹੀ ਪਈ ਆ। ਬਸ ਹੁਣ ਮੈਂ ਸਿਰ ਵਾਹੁੰਦੀ ਹਾਂ ਪਹਿਲਾਂ ਤਾਂ, ਥੋੜ੍ਹਾ ਸਿਰ ਵਾਹ ਕੇ ਨਾ ਫਰੈਸ਼ ਜਿਹਾ ਫੀਲ ਹੁੰਦਾ ਆਪਣੇ ਆਪ ਨੂੰ। ਫਿਰ ਮੈਂ ਜਾਂਦੀ ਕਿਚਨ ਵਿੱਚ। ਕਿਚਨ ਵਿੱਚ ਜਾ ਕੇ ਆਟੇ ਵਾਲਾ ਡਰਮ ਖਾਲੀ ਹੋ ਗਿਆ, ਡਰਮ ਕੱਢਣਾ, ਡਰਮ ਵਾਸ਼ ਕਰਨਾ, ਆਟੇ ਵਾਲਾ ਖਾਨਾ ਸਾਫ਼ ਕਰਨਾ, ਅੱਜ ਮੇਰਾ ਇਹੀ ਕੰਮ ਹੈ। ਅਤੇ ਕਰਦੀ ਹਾਂ ਕੰਮ, ਪਹਿਲਾਂ ਬੈੱਡ ਕਲੀਅਰ ਕਰਦਾ ਅੰਦਰੋਂ, ਫਿਰ ਮੈਂ ਚੱਲਦੀ ਹਾਂ ਕਿਚਨ ਵਿੱਚ।
ਤੇ ਹੁਣ ਮੈਂ ਆਟੇ ਵਾਲਾ ਜਿਹੜਾ ਕੈਬੀਨੇਟ ਆ ਕਲੀਨ ਕਰਨਾ ਸੀ, ਡਰਮ ਖਾਲੀ ਹੋ ਚੁੱਕਿਆ ਸੀ ਆਟੇ ਵਾਲਾ, ਤੇ ਇਹਨੂੰ ਮੈਂ ਡਰਮ ਨੂੰ ਕੱਢੂੰਗੀ। ਕਈ ਕੰਮਾਂ ਵਿੱਚ ਨਾ ਲੇਡੀਜ਼ ਨੂੰ ਬਹੁਤ ਸਟਰਗਲ ਕਰਨੀ ਪੈਂਦੀ ਹੈ। ਸਾਡਾ ਜਿਹੜਾ ਆਟੇ ਵਾਲਾ ਇਹ ਡਰਾਅਰ ਆ ਨਾ, ਵਿੱਚੋਂ ਡਰਮ ਕੱਢਣ ਲਈ ਇੰਨੀ ਸਟਰਗਲ ਕਰਨੀ ਪੈਂਦੀ ਹੈ ਨਾ। ਵੈਸੇ ਪਹਿਲਾਂ ਪਹਿਲਾਂ ਤਾਂ ਆਰਾਮ ਨਾਲ ਇਹਦੇ ਵਿੱਚ ਡਰਾਅਰ ਰੱਖ ਵੀ ਹੋ ਜਾਂਦਾ ਸੀ ਤੇ ਨਿਕਲ ਵੀ ਜਾਂਦਾ ਸੀ, ਪਰ ਹੁਣ ਜਿਵੇਂ ਜਿਵੇਂ ਟਾਈਮ ਪੈਂਦਾ ਨਾ, ਉਵੇਂ ਉਵੇਂ ਜਿਹੜੇ ਇਹਦੇ ਐਂਗਲ ਨੇ ਉਹ 'ਚ ਆਟਾ ਫਸਦਾ ਜਾਂਦਾ। ਵੈਸੇ ਮੈਂ ਸਾਫ਼ ਵੀ ਬਹੁਤ ਕਰਦੀ ਐਂਗਲਾਂ ਤੇ, ਇਹਨਾਂ ਦੇ ਆਟਾ ਵੀ ਨਹੀਂ ਪੈਣ ਦਿੰਦੀ, ਪਰ ਜਿਹੜੇ ਸਾਈਡ ਤੇ ਸਲਾਈਡਰ ਲੱਗੇ ਹੋਏ ਨੇ, ਪਰ ਫਿਰ ਵੀ ਥੋੜ੍ਹਾ ਥੋੜ੍ਹਾ ਕਰਕੇ ਆਟਾ ਇੰਨਾ ਬਰੀਕ ਹੁੰਦਾ, ਵਿੱਚ ਜਮ੍ਹਾਂ ਹੋ ਜਾਂਦਾ, ਆਪਾਂ ਕਿੰਨਾ ਹੀ ਕੱਢਣ ਦੀ ਕੋਸ਼ਿਸ਼ ਕਰ ਲਈਏ, ਇਹ ਸਲਾਈਡਰਸ ਪੂਰੀ ਤਰ੍ਹਾਂ ਨਾ ਬਾਹਰ ਨਹੀਂ ਆਉਂਦੇ ਹੈਗੇ, ਕਿਤੇ ਨਾ ਕਿਤੇ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ। ਤੇ ਮੈਂ ਉਹਨੂੰ ਵਾਰੀ ਵਾਰੀ ਮੈਂ ਖੋਲ੍ਹ ਰਹੀ ਸੀ, ਸ਼ਾਇਦ ਖੁੱਲ੍ਹ ਜੇ ਹੋਰ। ਥੋੜ੍ਹੀ ਜਿਹੀ ਪ੍ਰੋਬਲਮ ਦਿੰਦਾ ਹੈ ਸਾਨੂੰ, ਬਹੁਤ ਸਟਰਗਲ ਤੋਂ ਬਾਅਦ ਫਿਰ ਡਰਮ ਬਾਹਰ ਨਿਕਲਦਾ। ਤੇ ਹੁਣ ਡਰਮ ਨੂੰ ਕਰੂੰਗੀ ਵਾਸ਼, ਕੈਬੀਨੇਟ ਅੰਦਰੋਂ ਕਲੀਨ ਕਰੂੰਗੀ।
ਔਰ ਵਿੱਚੋਂ ਨਾ ਇਹ ਕੈਬੀਨੇਟ ਦੀ ਆਟੇ ਵਾਲੇ ਦੀ ਕੁਛ ਇਸ ਤਰ੍ਹਾਂ ਹਾਲਤ ਹੋ ਜਾਂਦੀ ਆ, ਆਟਾ ਵਗੈਰਾ ਵਿੱਚ ਖਿੰਡ ਜਾਂਦਾ ਟਾਈਮ ਪਾ ਕੇ। ਹੁਣ ਤਾਂ ਮੈਂ ਹਫ਼ਤੇ ਦਸ ਦਿਨਾਂ ਬਾਅਦ ਕੱਪੜਾ ਜ਼ਰੂਰ ਮਾਰਦੀ ਹਾਂ ਡਰੋਰ 'ਚ, ਪਰ ਫਿਰ ਵੀ ਡਰਮ ਪਿਆ ਹੁੰਦਾ, ਉਹਨੇ ਅੱਛੀ ਤਰ੍ਹਾਂ ਕਲੀਨ ਨਹੀਂ ਹੁੰਦਾ। ਪਿੱਛੇ ਵੀ ਕੁਛ ਨਾ ਕੁਛ ਥੋੜ੍ਹਾ ਬਹੁਤਾ ਉੱਡ ਅੱਡ ਕੇ ਚਲਾ ਹੀ ਜਾਂਦਾ ਹੁੰਦਾ। ਕੁਛ ਜਿਵੇਂ ਆਹ ਕਾਲਾ ਕਾਲਾ ਸਾਈਡ 'ਤੇ ਰੇਲਿੰਗ ਦੇ ਵਿੱਚੋਂ ਕੁਛ ਨਿਕਲਦਾ ਜਾਵਾ, ਬਾਰ ਬਾਰ ਡਰੋਰ ਖੋਲ੍ਹਦੇ ਬੰਦ ਕਰਦੇ ਹਾਂ। ਤੇ ਹੁਣ ਮੈਂ ਸਾਰੇ ਇਹਦੇ ਕਰਦੀ ਹਾਂ ਸਫਾਈ, ਕੱਪੜਾ ਮਾਰ ਕੇ ਵਿੱਚ ਗਿੱਲਾ ਅੱਛੀ ਤਰ੍ਹਾਂ ਸਾਰਾ ਕਲੀਨ ਕਰਦੀ ਹਾਂ, ਫਿਰ ਮੈਂ ਬਾਹਰ ਲਿਜਾ ਕੇ ਆਟੇ ਵਾਲਾ ਡਰਮ ਵਾਸ਼ ਕਰੂੰਗੀ।
ਤੇ ਹੁਣ ਮੈਂ ਜਿਹੜੇ ਸਲਾਈਡਰਸ ਨੇ ਇਹ ਸਾਫ਼ ਕਰੂੰਗੀ ਡਸਟਰ ਨਾਲ, ਕਿਉਂਕਿ ਜਗ੍ਹਾ ਹੀ ਇੰਨੀ ਘੱਟ ਹੈ ਤੇ ਕੁਛ ਹੱਥ ਪਾ ਕੇ ਆਪਾਂ ਸਫਾਈ ਕਰ ਹੀ ਨਹੀਂ ਸਕਦੇ। ਹੁਣ ਘਰਾਂ ਵਿੱਚ ਆਪਾਂ ਲੱਕੜ ਦੇ ਕੰਮ ਇਹੋ ਜਿਹੇ ਕਰਾ ਤਾਂ ਲੈਂਦੇ ਨੇ, ਇਹੋ ਜਿਹੇ ਚੱਲ ਪਏ ਕੰਮ, ਬਸ ਠੀਕ ਆ, ਆਪਣਾ ਕੰਮ ਈਜ਼ੀ ਹੋ ਜਾਂਦਾ, ਵਧੀਆ ਸੋਹਣਾ ਵੀ ਲੱਗਦਾ। ਪਰ ਜੋ ਸਫਾਈ ਕਰਨੀ ਹੁੰਦੀ ਹੈ ਨਾ, ਉਦੋਂ ਲੇਡੀਜ਼ ਨੂੰ ਬਹੁਤ ਸਟਰਗਲ ਕਰਨੀ ਪੈਂਦੀ, ਸਫਾਈ ਕਰਨ ਲਈ ਬਹੁਤ ਸਟਰਗਲ ਕਰਨੀ ਪੈਂਦੀ ਹੈ ਤੇ ਬਹੁਤ ਜੁਗਾੜ ਲਾ ਕੇ ਸਫਾਈ ਹੁੰਦੀ ਹੈ। ਸਫਾਈ ਕਰਨੀ ਕਿਹੜਾ ਹੁਣ ਸੌਖੀ ਰਹਿ ਗਈ? ਇਹੋ ਜਿਹੀਆਂ ਚੀਜ਼ਾਂ ਸਾਫ਼ ਕਰਨੀਆਂ, ਸਾਫ਼ ਰੱਖਣੀਆਂ ਬਹੁਤ ਔਖੀਆਂ ਨੇ ਆ। ਫਿਰ ਡਸਟਰ ਨਾਲ ਮੈਂ ਸਾਰਾ ਅੰਦਰੋਂ ਖਾਨਾ ਸਾਫ਼ ਕੀਤਾ, ਇੱਕ ਵਾਰ ਸੁੱਕੀ ਡਸਟਿੰਗ ਕਰਤੀ, ਜਿਹੜੇ ਸਾਈਡ ਤੇ ਇਹਦੇ ਐਂਗਲ ਨੇ, ਸਲਾਈਡਰ ਨੇ, ਉਹ ਵੀ ਡਸਟਰ ਨਾਲ ਸਾਫ਼ ਕਰਤੇ। ਉਸ ਤੋਂ ਬਾਅਦ ਗਿੱਲਾ ਕੱਪੜਾ ਲੈ ਕੇ ਹੁਣ ਜਿਹੜੇ ਪਿੱਛੋਂ ਜਗ੍ਹਾ ਰਹਿ ਗਈ ਡਰਾਅ ਦੇ ਨੀਚੋਂ, ਉਹਨੂੰ ਮੈਂ ਫਿਰ ਵਾਈਪਰ ਨਾਲ ਗਿੱਲੇ ਕੱਪੜੇ ਨਾਲ ਸਾਫ਼ ਕਰੂੰਗੀ। ਜੇ ਮੈਂ ਅੰਦਰ ਝੁਕਦੀ ਹਾਂ ਠੀਕ ਹੈ ਹੋ ਜੂ, ਪਰ ਬਹੁਤ ਜ਼ਿਆਦਾ ਆਪਦਾ ਸਰੀਰ ਆਪਦਾ ਸਰੀਰ ਵਿੰਗਾ ਟੇਢਾ ਕਰਨਾ ਪੈਂਦਾ। ਇਸ ਕਰਕੇ ਮੈਂ ਕਿਹਾ ਚਲੋ ਵਾਈਪਰ ਨਾਲ ਇਹਨੂੰ ਕਲੀਨ ਕਰਦਾ। ਬਹੁਤ ਜੁਗਾੜ ਵਾਲੀ ਸਫਾਈ ਆ ਹੁਣ ਤਾਂ, ਬਸ ਐਂ ਕਹਿ ਲਓ ਸਫਾਈਆਂ ਜੁਗਾੜ ਵਾਲੀਆਂ ਚੱਲ ਪਈਆਂ, ਇਹ ਜਿਹਾ ਕੰਮ ਘਰਾਂ 'ਚ ਲੱਕੜ ਦਾ ਹੁੰਦਾ। ਤੇ ਅੱਛੀ ਤਰ੍ਹਾਂ ਮੈਂ ਕੱਪੜਾ ਇਹ ਗਿੱਲਾ ਮਾਰਤਾ।
ਵਿੱਚੋਂ ਕੈਬੀਨੇਟ ਹੋ ਗਿਆ ਬਿਲਕੁਲ ਕਲੀਨ, ਮੈਂ ਗਿੱਲਾ ਕੱਪੜਾ ਮਾਰਤਾ ਸਾਰਾ ਪਿੱਛੇ ਵੀ ਤੇ ਡਰਾ ਇਹਦੇ ਕੈਬੀਨੇਟ ਦੇ ਵਿੱਚ ਵੀ ਜਿੱਥੇ ਡਰਮ ਹੁੰਦਾ। ਤੇ ਮੈਂ ਹੁਣ ਬਾਹਰ ਡਰਮ ਲਿਜਾ ਕੇ ਬਾਹਰ ਧੋਣੀ, ਇਹਨੂੰ ਮੈਂ ਇੱਦਾਂ ਖੁੱਲ੍ਹਾ ਹੀ ਛੱਡ ਦਾਂ ਤਾਂ ਕਿ ਸੁੱਕ ਜੇ ਇਹ, ਇਹਨੂੰ ਮੈਂ ਖੁੱਲ੍ਹਾ ਹੀ ਛੱਡ ਦੂੰਗੀ। ਤੇ ਬਾਹਰ ਮੈਂ ਧੋਣੀ ਆਟੇ ਵਾਲਾ ਡਰਮ।
ਆਟੇ ਵਾਲਾ ਡਰਮ ਵੀ ਮੈਂ ਕਰਤਾ ਵਾਸ਼, ਥੋੜਾ ਵੱਡਾ ਇਸ ਕਰਕੇ ਮੈਂ ਬਾਹਰ ਲਿਜਾ ਕੇ ਉਹਨੂੰ ਵਾਸ਼ ਕਰਦੀ ਹਾਂ। ਇੱਥੇ ਮੈਨੂੰ ਧੁੱਪ ਲੱਗੀ ਤੇ ਇੱਥੇ ਧੁੱਪੇ ਰੱਖ ਦੂੰਗੀ। ਪਹਿਲਾਂ ਮੈਂ ਪੰਜ ਸੱਤ ਮਿੰਟ ਦੇ ਇਹਨੂੰ ਮੈਂ ਉਲਟਾ ਕਰਕੇ ਰੱਖਿਆ, ਪਾਣੀ ਵਿੱਚੋਂ ਨਿਕਲ ਜੇ। ਹੁਣ ਇੱਥੇ ਧੁੱਪ ਆ ਤੇ ਮੈਂ ਧੁੱਪੇ ਰੱਖਤਾ, ਅੱਛੀ ਤਰ੍ਹਾਂ ਸੁੱਕ ਜੂਗਾ। ਤੇ ਹੁਣ ਮੈਂ ਸੋਚਿਆ ਕਿ ਆਟਾ ਇੰਨੇ ਵੱਡੇ ਡਰਮ 'ਚ ਨਹੀਂ ਪਾਉਣਾ, ਕੋਈ ਡਰਮ ਕੱਢਣਾ ਬਹੁਤ ਜ਼ਿਆਦਾ ਔਖਾ ਤੇ ਇੰਨਾ ਜ਼ਿਆਦਾ ਆਟਾ ਸਾਡੇ ਲੱਗਦਾ ਵੀ ਨਹੀਂ। ਡਰਮ ਅਸੀਂ ਕਦੇ ਭਰਿਆ ਹੀ ਨਹੀਂ ਹੈਗਾ ਆਟੇ ਦਾ। ਡਰਮ ਵਿੱਚ ਚਾਲੀ ਤੋਂ ਪੰਜਾਹ ਕਿਲੋ ਆਟਾ ਪੈਂਦਾ, ਪਰ ਸਾਨੂੰ ਇੰਨਾ ਆਟਾ ਚਾਲੀ ਪੰਜਾਹ ਅਸੀਂ ਪਿਹਾਉਂਦੇ ਹੀ ਨਹੀਂ ਹੈਗੇ ਇਕੱਠਾ, ਸਾਨੂੰ ਲੱਗਦਾ ਹੀ ਨਹੀਂ ਗਾ। ਅਸੀਂ ਵੀਹ ਕਿਲੋ ਪਿਹਾਉਂਦੇ, ਵੱਧ ਤੋਂ ਵੱਧ ਵੀਹ ਕਿਲੋ ਬਸ। ਤੇ ਇਸ ਕਰਕੇ ਮੈਂ ਕਿਹਾ ਚਲੋ ਹੁਣ ਸਟੀਲ ਦੀ ਬਾਲਟੀ ਪਈ ਸੀ ਬਾਹਰ ਵਾਲੀ ਕਿਚਨ ਵਿੱਚ, ਢੱਕਣ ਵਾਲੀ ਬਾਲਟੀ ਹੈ, ਤੇ ਇਹਦੇ ਵਿੱਚ ਮੈਂ ਬਾਲਟੀ ਵਿੱਚ ਆਟਾ ਪਾ ਲੈਂਦਾ। ਦੇਖਦੇ ਇੱਕ ਵਾਰੀ ਇੱਦਾਂ ਯੂਜ਼ ਕਰਕੇ ਵੀ ਸਾਨੂੰ ਠੀਕ ਰਹਿੰਦਾ। ਤੇ ਮੈਂ ਬਾਲਟੀ ਪਹਿਲਾਂ ਰੱਖ ਕੇ ਵੀ ਦੇਖੀ ਸੀ ਆਟੇ ਵਾਲੇ ਕੈਬਨਿਟ ਵਿੱਚ ਵੀ ਠੀਕ ਹੈ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਤੇ ਬਿਲਕੁਲ ਉੱਥੇ ਆ ਗਈ ਤੇ ਸਾਈਡ ਤੇ ਜਗ੍ਹਾ ਵੀ ਕਾਫੀ ਬਚ ਗਈ। ਮੈਂ ਕਿਹਾ ਚਲੋ ਹੁਣ ਬਾਲਟੀ ਵਿੱਚ ਆਟਾ ਪਾਉਣੇ ਇਸ ਵਾਰੀ। ਤੇ ਉੱਪਰ ਢੱਕਣ ਵੀ ਇਹਦਾ ਹੈਗਾ ਕਵਰ ਕਰਨ ਲਈ, ਇਹਦੇ ਨਾਪ ਦਾ ਹੀ ਢੱਕਣ, ਤੇ ਇਹ ਰੱਖ ਲੈਂਦੇ ਆ। ਰੱਖਣੀ ਵੀ ਈਜ਼ੀ, ਕੱਢਣੀ ਵੀ ਈਜ਼ੀ, ਜਦੋਂ ਮਰਜ਼ੀ ਤੁਸੀਂ ਚੱਕ ਕੇ ਵਿੱਚੋਂ ਕੈਬਨਿਟ ਨੂੰ ਸਾਫ਼ ਕਰ ਦਿਓ, ਆਪਦਾ ਕੰਮ ਈਜ਼ੀ ਹੈ। ਤੇ ਹੁਣ ਮੈਂ ਆਟਾ ਇਹਦੇ ਵਿੱਚ ਪਾ ਚੁੱਕੀ ਹਾਂ ਤੇ ਬਾਕੀ ਆਟਾ ਮੂੰਹ ਬੰਨ ਕੇ ਰੱਖ ਦਾਂਗੇ ਥੈਲੇ ਦਾ। ਤੇ ਇਹ ਹੋ ਗਿਆ ਆਟੇ ਦਾ ਕੰਮ ਫਿਨਿਸ਼। ਡਰਾਅਰ ਵੀ ਸਾਫ਼ ਹੋ ਗਿਆ, ਡਰਮ ਧੋਤਾ ਗਿਆ, ਨਵੀਂ ਬਾਲਟੀ ਵਿੱਚ ਵੀ ਆਟਾ ਪੈ ਗਿਆ।
ਟਾਈਮ ਹੋ ਚੁੱਕਿਆ ਪੌਣੇ ਸੱਤ ਦਾ ਤੇ ਮੈਂ ਨਾ ਬਾਹਰ ਸੈਰ ਕਰਕੇ ਹਟੀ ਸੀ। ਮੈਂ ਕਿਹਾ ਚੱਲ ਪੰਜ ਮਿੰਟ ਬਹਿ ਕੇ ਬਾਹਰ ਦਮ ਲੈ ਲਾਂ, ਪਰ ਫਿਰ ਮੈਨੂੰ ਐਂ ਲੱਗਿਆ ਵੀ ਵਿਹਲੀ ਬਹਿ ਕੇ ਕਰੂੰ ਕੀ, ਹੈ ਨਾ, ਵੀ ਕੁਛ ਕਰ ਲਾਂ। ਫਿਰ ਮੈਂ ਪਿਆਜ਼ ਚੱਕ ਲਈ, ਪਿਆਜ਼ ਵੀ ਛਿੱਲੇ ਗਏ ਤੇ ਥੋੜ੍ਹਾ ਜਿਹਾ ਮੈਂ ਰੈਸਟ ਵੀ ਕਰ ਲਿਆ, ਬੈਠ ਵੀ ਗਈ, ਲੱਤਾਂ ਨੂੰ ਦਮ ਜਾ ਗਿਆ। ਤੇ ਉਹ ਮੈਂ ਕਿਹਾ ਚੱਲ ਵਿਹਲੀ ਬੈਠ ਕੇ ਵੀ ਕੀ ਕਰਨਾ, ਥੋੜ੍ਹੇ ਜਿਹੇ ਪਿਆਜ਼ ਛਿੱਲ ਲੈਂਦੀ। ਵੈਸੇ ਪਿਆਜ਼ ਛਿੱਲੇ ਹੋਏ ਥੋੜ੍ਹੇ ਦੋ ਚਾਰ ਕਿਸੇ ਨੇ ਜ਼ਿਆਦਾ ਹੈ ਨਹੀਂ ਸੀ, ਛਿੱਲਣ ਵਾਲੇ ਸੀਗੇ। ਤੇ ਇੱਧਰ ਮੈਂ ਪਿਆਜ਼ ਤੇ ਸ਼ਿਮਲਾ ਮਿਰਚ ਇਸ ਤਰ੍ਹਾਂ ਲੰਬੀ ਲੰਬੇ ਕੱਟ ਲਏ, ਕਿਉਂਕਿ ਮੈਂ ਐਗ ਬੋਇਲ ਕਰੇ ਨੇ ਤੇ ਐਗ ਨੂੰ ਨਾ ਮੈਂ ਤੜਕਾ ਲਗਾਉਂਗੀ, ਪੀਸ ਕਰਕੇ ਨਾ ਐਗ ਦੇ ਤੜਕਾ ਲਗਾ ਦੂੰਗੀ, ਸ਼ਿਮਲਾ ਮਿਰਚ ਪਿਆਜ਼ ਦਾ, ਨਮਕ ਮਿਰਚ ਪਾ ਦੂੰਗੀ। ਫਿਰ ਥੋੜ੍ਹਾ ਜਿਹਾ ਫੀਲਿੰਗ ਜਿਹਾ ਵੀ ਹੋ ਜਾਂਦਾ, ਪੇਟ ਵੀ ਭਰ ਜਾਂਦਾ ਤੇ ਕਰਾਰਾ ਜਿਹਾ ਖਾਣ 'ਚ ਵੀ ਵਧੀਆ ਲੱਗਦਾ। ਇਸ ਤਰ੍ਹਾਂ ਦਾ ਕੁਛ ਮੈਂ ਡਿਨਰ ਤਿਆਰ ਕੀਤਾ। ਬਾਕੀ ਸਵੇਰ ਵਾਲੀ ਕੱਦੂ ਦੀ ਸਬਜ਼ੀ ਪਈ ਆ, ਆਟਾ ਬਚਿਆ ਪਿਆ ਦੁਪਹਿਰੇ ਕਾਫੀ ਆਟਾ ਮੈਂ ਗੁੰਨ੍ਹਿਆ ਸੀ, ਆਟਾ ਵੀ ਪਿਆ। ਇਹ ਮੈਂ ਹਾਲੇ ਬਣਾਉਣੇ ਦਸ ਕੁ ਮਿੰਟ ਨੂੰ, ਹਜੇ ਪੌਣੇ ਸੱਤ ਹੋਣ, ਮੈਂ ਥੋੜ੍ਹਾ ਜਿਹਾ ਡਿਨਰ ਲੇਟ ਹੀ ਕਰੂੰਗੀ, ਸੱਤ ਵਜੇ ਬਣਾਉਂਗੀ ਠਹਿਰ ਕੇ ਦਸ ਪੰਦਰਾਂ ਮਿੰਟ ਹਜੇ।
ਤੇ ਹੁਣ ਸੀ ਮੇਰੇ ਡਿਨਰ ਦਾ ਟਾਈਮ। ਡਿਨਰ ਵਿੱਚ ਮੈਂ ਬਣਾਇਆ ਬੋਇਲਡ ਐਗ, ਐਗ ਮਸਾਲਾ ਕਹਿ ਲਓ, ਇਹਦੇ ਸਬਜ਼ੀਆਂ ਭੁੰਨ ਕੇ ਲੂਣ ਮਿਰਚ ਪਾ ਕੇ ਥੋੜਾ ਕਰਾਰਾ ਹੋ ਜਾਂਦਾ, ਟੇਸਟੀ ਲੱਗਦਾ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।